ਪਿਛਲੇ ਸਾਲ ਹੈ ਨਹੀਂ ਸੀ।
ਤੈਨੂੰ ਕੰਜਰੀ ਬੁਲਾਵੇ ਵੱਡੇ ਤਾੜੀ ਕੇ ਵੇ, ਤੈਨੂੰ ਕੰਜਰੀ ਬੁਲਾਵੇ ਵੱਡੇ ਤਾੜੀ ਕੇ ਵੇ, ਤੈਨੂੰ ਕੰਜਰੀ ਬੁਲਾਵੇ ਵੱਡੇ ਤਾੜੀ ਕੇ, ਤੈਨੂੰ ਕੰਜਰੀ ਬੁਲਾ
ਏਦਾਂ ਕਰੋ ਤਾਂ।
ਕੰਜਰੀ ਬੁਲਾਵੇ ਵੱਡੇ
ਓਏ ਨਾਲੇ ਕਹਿ ਜਾਣੀਆਂ, ਪਹਿਲਾਂ ਇਹ ਬੋਲਣ, ਬਾਅਦ ਚੋਂ ਬੋਲਿਓ, ਕਹਿੰਦਾ ਇਕੱਠੀਆਂ ਕਹਿ ਜਾਣੀਆਂ।
ਜਾਣ ਨਾ ਦੇਵਾਂ ਵੱਡੇ ਤਾੜੀ ਕੇ ਵੇ, ਤੈਨੂੰ ਜਾਣ ਨਾ ਦੇਵਾਂ ਵੱਡੇ ਤਾੜੀ ਕੇ ਵੇ, ਤੈਨੂੰ ਜਾਣ ਨਾ ਦੇਵਾਂ ਵੱਡੇ ਤਾੜੀ ਕੇ ਵੇ, ਤੈਨੂੰ ਜਾਣ ਨਾ ਦੇਵਾਂ ਵੱਡੇ, ਤੈਨੂੰ ਜਾਣ ਨਾ ਦੇਵਾਂ ਵੱਡੇ।
ਅੜੀ ਕੇ ਅੜੀ ਕੇ ਵੇ, ਤੇਰੀ ਡੱਬ ਵਿੱਚ ਅਧੀਆ
ਤਾੜੀ ਕੇ ਵੇ,
ਤੇਰੀ ਡੱਬ ਵਿੱਚ ਅਧੀਆ
ਤਾੜੀ ਕੇ ਵੇ,
ਤੇਰੀ ਡੱਬ ਵਿੱਚ ਅਧੀਆ
ਤਾੜੀ ਕੇ ਵੇ,
ਤੇਰੀ ਡੱਬ ਵਿੱਚ ਅਧੀਆ। ਨਾ ਬੋਲ ਕੋਈ,
ਨਹੀਂ, ਗਾਲ ਨਹੀਂ।
ਮੇਰੀ ਮਾਂ ਨਾ ਦੇਵਾਂ ਵੱਡੇ
ਤਾੜੀ ਕੇ ਵੇ,
ਮੈਂ ਵੀ ਪੀਣ ਨਾ ਦੇਵਾਂ ਵੱਡੇ
ਤਾੜੀ ਕੇ ਵੇ,
ਮੈਂ ਵੀ ਪੀਣ ਨਾ ਦੇਵਾਂ ਵੱਡੇ
ਤਾੜੀ ਕੇ ਵੇ,
ਮੈਂ ਵੀ ਪੀਣ ਨਾ ਦੇਵਾਂ ਵੱਡੇ, ਮੈਂ ਵੀ ਪੀਣ ਨਾ ਦੇ।
ਆਵੇ ਨੌਕਰਾ ਜਾਵੇ ਬੋਤਾ ਬਾਂਦਰ ਵਜੇ ਵੇ,
ਬੋਤੇ ਤੇਰੇ ਨੂੰ ਕਾਹਦਾ ਟੋਕਰਾ।
ਅੱਛਾ।
ਤੈਨੂੰ ਦੋ ਪ੍ਰਸ਼ਾਦੇ ਨੇ ਮਿੱਟ ਕੱਤਦੀ ਦੀ ਗੂੰਜ ਸੁਣੇ ਦਰਵਾਜ਼ੇ।
ਰੋੜੇ ਬਹੁਤ ਹੈ।
ਨੇ ਮਿੱਟ ਕੱਤਦੀ ਦੀ
ਗੂੰਜ ਸੁਣੇ ਦਰਵਾਜ਼ੇ, ਨੇ ਮੇਟ ਕੱਤਦੀ ਦੀ ਗੂੰਜ ਸੁਣੇ ਦਰਵਾਜ਼ੇ, ਨੇ ਮੇਟ ਕੱਤਦੀ ਦੀ ਗੂੰਜ ਸੁਣੇ ਦਰਵਾਜ਼ੇ,
ਨੇ ਮਿੱਟ ਕੱਤਦੀ ਦੀ
ਗੂੰਜ ਸੁਣੇ ਦਰਵਾਜ਼ੇ, ਨੇ ਮੇਟ ਕੱਤਦੀ ਦੀ। ਗਿੱਧਾ ਹਾਰੀਆ ਹਾਰੀ ਨਾ ਮਲਵੈਣੇ, ਗਿੱਧਾ ਹਾਰੀਆ ਹਾਰੇ ਮੋੜ ਤੋਂ ਫੱਟੇ, ਮੈਂ ਤੇਰੇ ਮਗਰ ਖੜਾ।
ਚੱਕ ਦੇ
ਮੋੜ ਤੋਂ ਫੱਟੇ।
ਨਾ ਫੱਟੇ ਤੇ ਤਾਂ ਚੜ ਲੈਂਦੀ।
ਬਿਲਗੇ ਤਾਂ ਬੋਲਣ ਆਪਣੀ ਬੋਲੀ। ਮੈਂ ਕੀ ਜਾਣਾ।
ਗਿੱਧਾ ਨਹੀਂ ਪਾਉਂਦੀਆਂ, ਬਹੁਤ ਜਣੀਆਂ ਖੜੀਆਂ।
ਇਹ ਆ ਮਿੱਟੀ ਬਹੁਤ।
ਮੇਰੇ ਤੋਂ ਨਾ ਏਦਾਂ ਨਹੀਂ ਗੇੜਾ ਦੀ, ਉਹ ਤਾਂ ਮੈਂ ਕਰਤਾ।
ਮੁੰਡਿਆ ਅਣਜਾਣਾ ਚਿੱਠੀਆਂ ਮੈਂ ਲਿਖਦੀ,
ਕਰ ਮੁੰਡਿਆ ਅਣਜਾਣਾ
ਚਿੱਠੀਆਂ ਮੈਂ ਲਿਖਦੀ,
ਕਰ ਮੁੰਡਿਆ ਅਣਜਾਣਾ
ਚਿੱਠੀਆਂ ਮੈਂ ਲਿਖਦੀ।
ਬਹੁਤ
ਮੋੜ।
ਮੈਂ ਟੋਏ ਪੱਟਦੀ ਵਿੱਚ ਸ਼ਰਾਬਾਂ ਕੱਢਦੀ ਵੇ, ਪਹਿਲਾਂ ਦੀਆਂ ਮੇਰੇ ਛੰਦ।
ਅੱਛਾ।
ਫੇਰ ਬੋਤਲਾਂ ਭਰਦੀ ਪੈਰ ਸ਼ਕੀਨੀ ਦਾ।
ਹਾਏ, ਨੱਚ ਨੀ, ਲੱਤਾਂ ਬਹੁਤ ਦੁਖਦੀਆਂ ਮੇਰੇ। ਨੱਚ ਨੀ। ਵੜ ਜਾ ਯਾਰ। ਥੋੜਾ ਨਹੀਂ ਨੱਚੀ ਤੂੰ, ਹੁਣੇ ਆਈ ਹੋਵੇਂਗਾ, ਆਜ਼ਾਦੀ ਲੱਗੀ ਹੋਈ ਹੋਵੇ।
ਬੋਲੀ ਖਰਾਬ ਕਰ ਦਿੱਤੀ, ਕੀ ਕਰਦੀਆਂ ਤੁਸੀਂ? ਵੇ ਰੱਬਾ, ਇਹਨਾਂ ਛੜਿਆਂ ਦੇ ਕੋਠੇ। ਏਦਾਂ ਏਦਾਂ ਹੋ ਜਾ ਇਹਨੂੰ। ਵੇ ਰੱਬਾ, ਇਹਨਾਂ ਛੜਿਆਂ ਦੇ ਕੋਠੇ ਕੌਣ ਵੇ ਰੱਬਾ,
ਓਏ
ਇਹਨਾਂ ਛੜਿਆਂ ਦੇ ਕੋਠੇ
ਕੌਣ ਵੇ ਰੱਬਾ,
ਇਹਨਾਂ ਛੜਿਆਂ ਦੇ ਕੋਠੇ ਵੇ ਰੱਬਾ, ਇਹਨਾਂ ਛੜਿਆਂ ਦੇ ਕੋਠੇ।
ਕੌਣ ਖੱਟ ਕੇ ਲਿਆਂਦੇ ਰੋੜ ਵੇ ਰੱਬਾ, ਏਨਾ ਸੋਹਣਿਆਂ ਦੀ ਮੜਕ ਮਰੋੜ ਵੇ ਰੱਬਾ, ਏਨਾ ਸੋਹਣਿਆਂ ਦੀ ਮੜਕ
ਮਰੋੜ ਵੇ ਰੱਬਾ,
ਏਨਾ ਸੋਹਣਿਆਂ ਦੀ। ਆ ਨੀ ਪਿੱਛੋਂ ਕੋਈ ਵੀ ਗਿੱਧਾ ਪਾਉਂਦੀਆਂ ਹੈਗੀ, ਗਿੱਧਾ ਨੀ ਕੋਈ ਪਾਉਂਦੀ।
ਬੋਲਦੀ ਵੀ ਕਿਹੜੀ ਆ, ਕੋਈ ਬੋਲਦੀ ਚੱਜ ਨਾਲ?
ਆਹ ਤਾਂ ਰੋਟੀਆਂ ਪੱਕਣ ਲੱਗ ਪਈਆਂ।
ਚਿੱਟੀ ਚਿੱਟੀ ਕਣਕ ਤੇ ਬਾਬੇ ਦੀ, ਜਿਹੜੀ ਗਿੱਧਾ ਨਾ ਪਾਵੇ ਰੰਨ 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 ਬਾਬੇ ਦੀ।
ਬੱਗੀ ਬੱਗੀ ਕਣਕ ਦਸੂਹੇ ਦੀ, ਜਿਹੜੀ ਗਿੱਧਾ ਨਾ ਪਾਵੇ ਰੰਨ ਚੂਹੇ ਦੀ, ਜਿਹੜੀ ਗਿੱਧਾ।
ਤੂੰ ਨਹੀਂ ਪਾਉਂਦੀ।
ਮੈਂ ਪਾਇਆ। ਇੱਕ ਮੁੰਡੇ ਦਾ ਵੇ ਰੰਗ ਕਾਲਾ, ਦੂਜਾ ਲੱਗਦਾ ਮੁੰਡੇ ਨੂੰ। ਬੋਲ।
ਪਾਲਾ,
ਦੂਜਾ ਲੱਗਦਾ ਮੁੰਡੇ ਨੂੰ।
ਹਾਏ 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 ਪਾਲਾ।
ਇੱਕ ਮੁੰਡੇ ਦਾ
ਰੰਗ ਮਸ਼ਕੀ,
ਇੱਕ ਮੁੰਡੇ ਦਾ। ਜਾਂ ਆਪਣਾ ਬਕਵਾਸ ਕਰ ਲੈ ਜਾਂ ਸਾਨੂੰ ਕਰ ਲੈਣ ਦੋ, ਵਿੱਚੇ ਹੀ ਲਾ ਦਿੰਦੀਆਂ ਆ।
ਬਸ ਬਸ ਬਸ, ਪਾ ਬੋਲੀ।
ਇੱਕ ਮੁੰਡੇ ਦਾ ਵੇ ਰੰਗ ਗੋਰਾ, ਦੂਜਾ ਹੋ ਗਿਆ ਮੁੰਡੇ ਦਾ ਦਿਲ ਥੋੜਾ, ਦੂਜਾ
ਹੋ ਗਿਆ ਮੁੰਡੇ ਦੇ
ਦਿਲ ਥੋੜਾ,
ਦੂਜਾ ਹੋ ਗਿਆ ਮੁੰਡੇ ਦਾ
ਦਿਲ ਥੋੜਾ,
ਦੂਜਾ ਹੋ। ਤੂੰ ਦਿਲ ਥੋੜਾ ਕਹਿੰਦੀ ਆ, ਫੋੜਾ ਕਹਿੰਦੀ ਆ।
ਐਵੇਂ ਫੋੜਾ ਹੋਣੇ ਆਉਣਾ। ਇੱਕ ਮੁੰਡੇ ਦਾ ਵੇ ਰੰਗ ਗੋਰਾ, ਦੂਜਾ ਹੋ ਗਿਆ ਮੁੰਡੇ ਦੇ। ਬੋਲ। ਦੂਜਾ ਹੋ ਗਿਆ ਮੁੰਡੇ ਦੇ।
ਹਾਏ ਫੋੜਾ,
ਦੂਜਾ ਹੋ ਗਿਆ ਮੁੰਡੇ ਦੇ।
ਹਾਏ ਫੋੜਾ,
ਦੂਜਾ ਹੋ ਗਿਆ ਮੁੰਡੇ ਦੇ। ਇੱਕ ਮੁੰਡੇ ਦਾ ਬੇਰੰਗ ਮੁਸ਼ਕੀ, ਦੂਜੀ ਹੋ ਗਈ ਮੁੰਡੇ ਦੇ।
ਹਾਏ ਖੁਸ਼ਕੀ
ਦੂਜੀ ਹੋ ਗਈ ਮੁੰਡੇ ਦੇ।
ਹਾਏ ਖੁਸ਼ਕੀ
ਦੂਜੀ ਹੋ
ਗਈ ਮੁੰਡੇ ਦੇ।
ਹਾਏ ਖੁਸ਼ਕੀ
ਦੂਜੀ। ਕਦੀ ਮੇਨਾ ਕਹਿ ਦਿੰਦੀ, ਕਦੀ ਕੱਲੀ ਤੁਰੀ ਫਿਰਦੀ ਰਹਿੰਦੀ ਆ।
ਹਾਏ ਨਹੀਂ, ਹੁਣ ਚਿਰ ਹੋ ਗਿਆ। ਕਿਉਂ ਮੈਂ ਹੀ ਮੋਹਰੇ ਕਹਿਣਾ ਸੀ, ਮਗਰ ਬੋਲਣਾ ਸੀ ਨਾ। ਇਹ ਮੇਰਾ ਕੈਮਰਾ ਚੱਲੂ ਏਦਾਂ ਹੀ, ਤੂੰ ਰਹਿਣ ਦੇ, ਇੱਥੇ ਵੱਜੂ ਰੇਡੂਆ ਏਦਾਂ ਹੀ। ਪਾ ਬੋਲੀ।
ਵੱਜਦੇ ਰਹਿਣ ਸਪੀਕਰ ਲੋਕਾਂ ਰੋਜ਼ ਸਪੀਕਰ ਨਹੀਂ, ਲੋਕਾਂ ਦੇ ਵੱਜਦੇ ਟੇਪ ਰੇਡੂਏ, ਲੋਕਾਂ ਦੇ ਵੱਜਦੇ ਟੇਪ।
ਨਹੀਂ, ਪਾ ਬੋਲੀ। ਸਾਡਾ ਕੈਮਰਾ ਵੱਜ
ਸਾਡੇ ਵੱਜੇ ਸਪੀਕਰ ਵੇ ਕਦ ਪਾਵੇਂਗਾ ਮੇਰੇ ਸੂਟ ਨਾਲ ਦੀ ਨਿੱਕਰ ਵੇ ਕਦ ਪਾਵੇਂਗਾ।
ਹੁਣ ਪਾਏ ਹੁੰਦੇ ਹਾਏ, ਨੱਚ ਨਹੀਂ ਹੁੰਦਾ।
ਨਾਲ ਦੀ ਨਿੱਕਰ। ਮੇਰੇ ਸੂਟ ਨਾਲ ਦੀ ਨਿੱਕਰ ਵੇ ਕਦ ਪਾਵੇਂਗਾ। ਦੇਖਿਆ, ਹੁਣ ਮੇਰੀ ਬੋਲੀ ਖਰਾਬ ਕਰਤੀ।
ਨਹੀਂ, ਲੱਤਾਂ ਬਹੁਤ।
ਲੋਕੀ ਖੁਸ਼ ਹੁੰਦੇ ਆ।
ਨਿੱਕਰ ਹੀ ਪਾਵੀਂ ਭਾਵੇਂ ਉੱਪਰ ਦੀ ਪਾ ਲਵੇ।
ਪਤਾ 3000
ਉਹ ਕਿਹੜੀ ਦਿਸਣੀ ਆ? ਨਹੀਂ, ਉਹ ਕਿਹੜੀ ਦਿਸਣੀ ਆ?
ਕੱਲੀ ਦਿਖਾ ਲਊ ਅਗਲਾ।
ਅੱਗੇ ਤਾਂ ਪਾਉਂਦੀ ਆ ਲੱਭ ਲੱਭ।
ਆ ਕਿੰਨਾ ਕਰੂ ਮੁਕਾਬਲਾ?
ਅੱਗੇ
ਸੁਨਿਆਰੀ ਦਾ
ਲੱਭ ਲੱਭ।
ਮੈਂ ਨਹੀਂ ਭਾਬੀ ਨੱਚਣਾ, ਹਾਏ ਮੇਰੇ ਲੱਤਾਂ ਬਹੁਤ ਦੁਖ।
ਡੱਕੇ ਸੁਨਿਆਰੀਏ।
ਚੜ੍ਹੇ ਆਸ਼ਕਾਂ ਦੇ।
ਡੱਕੇ ਸੁਨਿਆਰੀਏ।
ਚੜ੍ਹੇ ਆਸ਼ਕਾਂ ਦੇ। ਓ ਭਰਾਵਾ, ਮੈਂ ਨਹੀਂ ਨੱਚਣਾ।
ਤੇਰੇ ਨਾਲ ਹੀ ਬੋਲਣਾ ਮੈਂ।
ਇਹ ਏਦਾਂ ਕਰਦੀ ਹੈ, ਜੇ ਮੂਹਰੇ ਬੋਲਦਾ ਤਾਂ ਲੜ ਪੈਂਦੀ, ਪਿੱਛੇ ਬੋਲਦਾ ਤਾਂ।
ਫੇਰ।